ਪਾਣੀ ਸਾਡਾ ਖਤਮ ਕਰ ਦਿੱਤਾ ਗਿਆ। ਯੂਰੇਨੀਅਮ ਇੰਨਾ ਮਿਲ ਰਿਹਾ ਹੈ, ਕੈਮੀਕਲ ਬੋਰ ਕਰ ਕਰਕੇ ਧਰਤੀ ਵਿੱਚ ਲਾਏ ਗਏ, ਸਭ ਤੋਂ ਵੱਡੇ ਸਾਡੇ ਲਈ ਘਾਤਕ ਨੇ। ਫਿਰ ਜਿਹੜੀਆਂ ਨਹਿਰਾਂ ਬਚੀਆਂ ਸੀ ਕੱਚੀਆਂ, ਉਹ ਵੀ ਪੱਕੀਆਂ ਕਰ ਦਿੱਤੀਆਂ ਗਈਆਂ। ਪਾਣੀ ਵੀ ਸਾਡੇ ਕੋਲੋਂ ਖੋਹ ਲਿਆ। ਫੈਕਟਰੀਆਂ ਲਾ ਲਾ ਕੇ ਧੂੰਆਂ ਕਰ ਕਰਕੇ ਬੁਰਾ ਹਾਲ, ਪੋਲੂਸ਼ਨ, ਹਵਾ ਪੋਲੂਸ਼ਨ ਇੰਨੀ ਹੈ, ਤੁਸੀਂ ਦੇਖੋ ਕਿੰਨਾ ਬੁਰਾ ਹਾਲ ਹੈ। ਹਰ ਇੱਕ ਚੀਜ਼ ਨੂੰ ਅਸੀਂ ਤਬਾਹ ਕਰ ਦਿੱਤਾ। ਤਰੱਕੀ ਦੇ ਨਾਂ ਤੇ ਅਸੀਂ ਕੋਈ ਜੰਗਲ ਨਹੀਂ ਛੱਡਿਆ। ਨਹਿਰਾਂ ਕਿਨਾਰੇ ਕਿੱਡਾ ਕਿੱਡਾ ਜੰਗਲ ਖਲੋਤਾ ਸੀ, ਦਰਖਤ ਖਲੋਤੇ ਸਨ ਪੁਰਾਣੇ ਤੋਂ ਪੁਰਾਣੇ, ਉਹ ਪੁੱਟ ਕੇ ਇਉਂ ਮਾਰੀ ਢੱਠੇ ਖੂਹ 'ਚ ਪੈ ਰਹੇ ਜਾ ਕੇ। ਆਕਸੀਜਨ ਦੀ ਫਿਰ ਸਿਲੰਡਰ ਹੀ ਚਾਹੀਦੇ ਨੇ ਸਾਨੂੰ। ਫਿਰ ਜਦੋਂ ਸਿਲੰਡਰ ਦਾ ਪੈਸਾ ਭਰਦੇ ਆ ਨਾ, ਫਿਰ ਧਾਹਾਂ ਨਿਕਲਦੀਆਂ ਨੇ। ਚੇਤੇ ਕਰਦੇ ਵੀ ਇੱਕ ਅੱਧਾ ਦਰਖਤ ਲਾਇਆ ਹੁੰਦਾ, ਸ਼ਾਇਦ ਕੋਰੇ ਭਲਾ ਹੋ ਜਾਂਦਾ। ਇਹ ਤਰੱਕੀ ਸਾਡੇ ਵਿਨਾਸ਼ ਦਾ ਰਾਹ ਖੋਲ੍ਹ ਰਹੀ ਹੈ। ਤਰੱਕੀ ਕਰੋ, ਪਰ ਯਾਦ ਰੱਖੋ ਸਾਡੀ ਲੋੜ ਕੇਵਲ ਮਹਿਜ਼ ਦੋ ਵਕਤ ਦੀ ਰੋਟੀ, ਸਿਰ ਤੇ ਛੱਤ ਤੇ ਪਹਿਨਣ ਵਾਲਾ ਕੱਪੜਾ, ਇਹ ਤਿੰਨ ਚੀਜ਼ਾਂ ਵੱਡੀਆਂ ਲੋੜਾਂ ਨੇ।